ਇਸ ਵੇਲੇ ਪਿੰਡ ਸ਼ਫੀਪੁਰ ਮੌਜੂਦ ਆ। ਮੇਰੇ ਪਿੱਛੇ ਹਾਲਾਤ ਇੱਕ ਸ਼ਮਸ਼ਾਨ ਘਾਟ ਦੇ, ਜਿੱਥੇ ਹੰਸਰਾਜ ਹੰਸ ਦੀ ਧਰਮ ਪਤਨੀ ਰੇਸ਼ਮ ਹੰਸ, ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਹੁਣ ਅਗਨ ਭੇਟ ਕੀਤਾ ਜਾਣ ਲੱਗਿਆ। ਇਸ ਪੂਰੀ ਪ੍ਰਕਿਰਿਆ ਦੇ ਵਿੱਚ ਪਰਿਵਾਰਕ ਜੀ ਮੌਜੂਦ ਨੇ। ਦੱਸ ਦਈਏ ਕਿ ਹੰਸਰਾਜ ਹੰਸ ਦੇ ਦੋਵੇਂ ਬੇਟੇ ਇੱਥੇ ਮੌਜੂਦ ਨੇ, ਬਾਕੀ ਲੋਕ ਵੀ ਸਮਰਥਕ, ਚਾਹਣ ਵਾਲੇ ਔਰ ਪਰਿਵਾਰਕ ਜੀ ਸਾਰੇ ਪਿੰਡ ਦੇ ਵਿੱਚ ਮੌਜੂਦ ਨੇ। ਜੱਦੀ ਪਿੰਡ ਹੰਸਰਾਜ ਹੰਸ, ਜਿੱਥੇ ਪਰਿਵਾਰਕ ਜੀ ਮੌਜੂਦ ਨੇ। ਮੇਰੇ ਸਾਹਮਣੇ ਫਿਲਹਾਲ ਅਗਨ ਭੇਟ ਕਰਨ ਦੀ ਤਿਆਰੀ, ਅਰਦਾਸ ਹੋ ਹਟੀ ਹੈ ਤੇ ਅਰਦਾਸ ਹੋਣ ਤੋਂ ਬਾਅਦ ਹੁਣ ਅਗਨ ਭੇਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸਿਆਸੀ ਲੀਡਰ ਵੀ ਮੌਜੂਦ ਨੇ, ਬਾਕੀ ਸਿਆਸੀ ਲੀਡਰ ਵੀ ਮੌਜੂਦ ਨੇ ਔਰ ਇੰਡਸਟਰੀ ਦੇ ਲੋਕ ਵੀ ਇਸ ਹਾਦਸੇ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਪਹੁੰਚੇ ਨੇ।
ਗੁਰਵਿੰਦਰ, ਦੋ ਮਿੰਟ।
ਸਾਹਮਣੇ ਯੁਵਰਾਜ ਤੇ ਨਵਰਾਜ ਹੰਸ ਦੋਵੇਂ ਨਜ਼ਰ ਆ ਰਹੇ ਨੇ, ਪਰਿਵਾਰਕ ਜੀ ਵੀ ਇੱਥੇ ਮੌਜੂਦ ਨੇ।